ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਉਹਨਾਂ ਦੀ ਇੱਕ ਕਥਾ ਕਿ ਮਨੁੱਖ ਹਰ ਵਕਤ ਡਰਿਆ ਡਰਿਆ ਕਿਉਂ ਰਹਿੰਦਾ ਆ, ਉਹਦੇ ਡਰ ਦਾ ਕਾਰਨ ਕੀ ਆ, ਕਿਉਂ ਡਰਦਾ ਆ ਇੰਨਾ, ਤੇ ਉਸ ਡਰ ਨੂੰ ਦੂਰ ਕਿਵੇਂ ਕੀਤਾ ਜਾ ਸਕਦਾ ਆ। ਅੱਜ ਦੀ ਇਸ ਵੀਡੀਓ ਰਾਹੀਂ, ਅੱਜ ਦੀ ਇਸ ਕਥਾ ਵਿਚਾਰ ਰਾਹੀਂ ਆਪਾਂ ਗਿਆਨੀ ਸੰਤ ਸਿੰਘ ਜੀ ਮਸਕੀਨ ਉਹਨਾਂ ਪਾਸੋਂ ਜਾਣਾਂਗੇ। ਪੂਰੀ ਕਥਾ ਐਂਡ ਤੱਕ ਜ਼ਰੂਰ ਸੁਣਿਓ ਜੇ, ਬੜਾ ਆਨੰਦਮਈ ਕਥਾ ਆ, ਜ਼ਰੂਰ ਸੁਣਿਓ। ਤੁਹਾਡੀ ਜ਼ਿੰਦਗੀ ਦੇ ਬਹੁਤ ਸਾਰੇ ਮਸਲੇ ਹੱਲ ਹੋ ਜਾਣਗੇ ਇਸ ਕਥਾ ਨੂੰ ਸੁਣ ਕੇ। ਐਂਡ ਤੱਕ ਜ਼ਰੂਰ ਸੁਣਿਓ। ਤੇ ਡਰ ਜਿਹੜਾ ਆ ਉਹ ਦੂਰ ਕਿਵੇਂ ਹੋਣਾ ਆ, ਉਹਦਾ ਕਾਰਨ ਦੂਰ ਕਿਸ ਤਰੀਕੇ ਨਾਲ ਹੋ ਸਕਦਾ ਆ, ਤਰੀਕਾ ਕੀ ਆ, ਉਹ ਵੀ ਆਪਾਂ ਇਸੇ ਕਥਾ ਦੇ ਵਿੱਚ ਜਾਣਾਂਗੇ। ਤੇ ਆਜੋ ਆਪਾਂ ਸੁਣਦੇ ਹਾਂ ਗਿਆਨੀ ਸੰਤ ਸਿੰਘ ਜੀ ਮਸਕੀਨ ਹੋਣਾਂ ਪਾਸੋਂ ਕਿ ਮਨੁੱਖ ਡਰਿਆ ਡਰਿਆ ਕਿਉਂ ਰਹਿੰਦਾ ਹੈ। ਤੇ ਆਜੋ ਸ਼ੁਰੂ ਕਰਦੇ ਹਾਂ।
ਹਰ ਵਕਤ ਡਰੇ ਡਰੇ ਰਹਿਣਾ, ਹਰ ਵਕਤ ਭੈਭੀਤ ਰਹਿਣਾ, ਕਿਧਰੇ ਇਹ ਨਾ ਹੋ ਜਾਏ, ਕਿਧਰੇ ਉਹ ਨਾ ਹੋ ਜਾਏ, ਕਿਧਰੇ ਉਹ ਨਾ ਹੋ ਜਾਏ। ਇਹ ਤੇ ਸਿਆਲ, ਗਿੱਦੜ, ਗਿੱਦੜ ਤੇ ਆਪਣੀ ਛਾਇਆ ਤੋਂ ਵੀ ਡਰਦਾ। ਖਰੇ, ਖੋਤਾ ਭਾਰਤ ਵਿੱਚ ਬੇਵਕੂਫੀ ਦਾ ਚਿੰਨ੍ਹ ਮੰਨਿਆ ਗਿਆ ਤੇ ਹਰ ਵਕਤ ਭਾਰ ਲਦੇ ਹੋਇਆ, ਪਿੱਠ ਤੇ ਭਾਰ ਲਦੇ ਹੋਇਆ।
ਸੱਚਾ ਸਤ।
ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਨਕ ਤੇ ਨਰ ਅਸਲ ਖਰ, ਜੋ ਬਿਨ ਗੁਣ ਗਰਬ ਕਰ। ਹਰ ਵਕਤ ਹੰਕਾਰ ਦੀ ਪੰਡ ਸਿਰ ਤੇ ਚੁੱਕੀ ਹੈ। ਅਸਲੀ ਖੋਤੇ, ਅਸਲ ਖਰ। ਮਨੁੱਖ ਐਸਾ ਪ੍ਰਾਣੀ ਹੈ, ਸੰਬੰਧਾਂ ਤੋਂ ਬਿਨਾਂ ਜੀ ਨਹੀਂ ਸਕਦਾ। ਸੰਬੰਧੀ ਚਾਹੀਦੇ ਨੇ, ਚਾਹੀਦੇ ਨੇ। ਤੋ ਮਨੁੱਖ ਚਾਰ ਤਰ੍ਹਾਂ ਦੇ ਸੰਬੰਧਾਂ ਵਿੱਚ ਜੀਵਦਾ ਹੈ। ਇਹ ਚਾਰ ਤਰ੍ਹਾਂ ਦੇ ਸੰਬੰਧ ਮਨੁੱਖ ਕਿਸੇ ਨਾਲ ਵੀ ਜੋੜ ਸਕਦਾ ਹੈ। ਮਨੁੱਖ ਮਨੁੱਖ ਨਾਲ ਜੋੜ ਸਕਦਾ ਹੈ, ਮਨੁੱਖ ਗੁਰੂ ਨਾਲ ਜੋੜ ਸਕਦਾ ਹੈ, ਮਨੁੱਖ ਪਰਮਾਤਮਾ ਨਾਲ ਜੋੜ ਸਕਦਾ ਹੈ। ਇਹ ਹੁਣ ਮੈਂ ਦੂਜਾ ਨੁਕਤਾ ਬਿਆਨ ਕਰਦਾ। ਇਹ ਜਿਹੜਾ ਹੈ ਮਨੁੱਖ, ਇਸ ਨੇ ਜੋ ਸੰਬੰਧ ਸਥਾਪਨ ਕੀਤਾ ਹੈ, ਸਭ ਤੋਂ ਨੀਵਾਂ, ਕਿਸ ਤਰ੍ਹਾਂ ਪਹਿਚਾਨ?
ਵਾਹਿਗੁਰੂ, ਵਾਹਿਗੁਰੂ।
ਮਹਾਰਾਜ ਕਹਿੰਦੇ ਨੇ, ਆਪਣੇ ਲੋਭ ਕੋ ਕੀਨੋ ਮੀਤ, ਮਿੱਤਰ ਬਣਾਇਆ ਅਗਲੇ ਨੂੰ ਆਪਣੇ ਲੋਭ ਦੀ ਖਾਤਰ, ਉਂਝ ਇਹਦੇ ਨਾਲ ਕੋਈ ਮਤਲਬ ਨਹੀਂ ਹੈ, ਕੋਈ ਮਤਲਬ ਨਹੀਂ।
ਵਾਹਿਗੁਰੂ, ਧੰਨ ਗੁਰੂ ਨਾਨਕ।
ਬੋਟੀਆਂ ਪਾਉਂਦੇ ਰਹੋ ਤੇ ਕੁੱਤਾ ਪਿੱਛੇ ਚਲਿਆ ਆ ਰਿਹਾ, ਟੁੱਕਰ ਸੁੱਟਦੇ ਜਾਓ ਤੇ ਕੂਕਰ ਪਿੱਛੇ ਆ ਰਿਹਾ, ਦਾਣੇ ਸੁੱਟਦੇ ਜਾਓ, ਕਬੂਤਰਾਂ ਪਿੱਛੇ ਆ ਰਹੀਆਂ ਨੇ।
ਤੇ ਇਹ ਜੋ ਪਿੱਛੇ ਕਬੂਤਰਾਂ ਆ ਰਹੀਆਂ ਨੇ, ਪਿੱਛੇ ਕੁੱਤਾ ਆ ਰਿਹਾ ਹੈ, ਇਹ ਸਾਡੇ ਪਿੱਛੇ ਨਹੀਂ ਆ ਰਿਹਾ, ਉਹ ਜੋ ਰੋਟੀ ਸੁੱਟੀ ਜਾ ਰਹੀ ਹੈ ਉਸ ਕਰਕੇ ਆ ਰਿਹਾ, ਉਹ ਜੋ ਦਾਣੇ ਸੁੱਟੇ ਜਾ ਰਹੇ ਨੇ ਉਸ ਕਰਕੇ। ਮਹਾਰਾਜ ਕਹਿੰਦੇ ਨੇ, ਪਰਮਾਤਮਾ, ਤੇਰੇ ਨਾਲ ਉਂਝ ਤੇ ਕੋਈ ਨਹੀਂ ਮਤਲਬ, ਪਰ ਤੈਥੋਂ ਕੁਝ ਟੁੱਕਰ ਮਿਲ ਸਕਦੇ ਨੇ, ਤੈਥੋਂ ਕੁਝ ਕੰਮ ਹੋ ਸਕਦੇ ਨੇ, ਇਸ ਕਰਕੇ ਤੈਨੂੰ ਮਿੱਤਰ ਬਣਾਇਆ, ਵਰਨਾ ਲੋੜ ਤੇ ਕੋਈ ਨਹੀਂ ਸੀ। ਆਪਣੇ ਲੋਭ ਕੋ ਕੀਨੋ ਮੀਤ। ਉਂਝ ਤੇ ਗੁਰਦੁਆਰੇ ਆਉਣ ਦੀ ਲੋੜ ਨਹੀਂ ਸੀ, ਪਰ ਕਰੀਏ ਕੀ, ਹੋਰ ਕਿਸੇ ਵਸੀਲਿਆਂ ਨਾਲ ਕੰਮ ਬਣਿਆ ਨਹੀਂ, ਸ਼ਾਇਦ ਤੂੰ ਬਣਾ ਦੇ। ਆਪਣੇ ਲੋਭ ਕੋ ਕੀਨੋ, ਤੈਨੂੰ ਮਿੱਤਰ ਬਣਾਇਆ ਹੈ ਆਪਣੇ ਲੋਭ ਕਰਕੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਤੂੰ ਪਿਆਰਾ ਲੱਗਦਾ ਹੈ, ਇਸ ਕਰਕੇ ਤੇਰੇ ਤੋਂ ਕੋਈ ਮੇਰੀਆਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ, ਤੂੰ ਕਿਸੇ ਵਕਤ ਮੇਰੇ ਕੰਮ ਆ ਸਕਦਾ ਹੈ, ਇਸ ਕਰਕੇ ਉਂਝ ਤੇਰੇ ਨਾਲ ਕੋਈ ਮਤਲਬ।
ਧੰਨ ਗੁਰੂ ਨਾਨਕ, ਕੋਈ ਸੱਚਾ ਸਤਿਗੁਰ।
ਇਹ ਸੰਬੰਧ ਮਨੁੱਖ ਪਰਿਵਾਰ ਦੇ ਮੈਂਬਰਾਂ ਨਾਲ ਬਣਾ ਸਕਦਾ ਹੈ, ਇਹ ਸੰਬੰਧ ਮਨੁੱਖ ਗੁਰੂ ਨਾਲ ਬਣਾ ਸਕਦਾ ਹੈ, ਪ੍ਰਭੂ ਨਾਲ ਬਣਾ ਸਕਦਾ ਹੈ। ਨਾ ਗੁਰੂ ਨਾਲ ਮਤਲਬ, ਨਾ ਪਰਮਾਤਮਾ ਨਾਲ ਮਤਲਬ, ਨਾ ਮਨੁੱਖਾਂ ਨਾਲ ਮਤਲਬ। ਆਪਣੇ ਲੋਭ ਕੋ ਕੀਨੋ ਮੀਤ। ਆਪਣੇ ਲੋਭ ਦੀ ਪੂਰਤੀ ਇਸ ਤੋਂ ਹੋ ਸਕਦੀ, ਇਸ ਕਰਕੇ ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਇੱਕ ਇਹ ਸੰਬੰਧ ਹੈ ਲੋਭ ਦਾ। ਅਗਲਾ ਪਿਆਰਾ ਲੱਗਦਾ ਹੈ ਲੋਭ ਕਰਕੇ, ਅਗਲਾ ਚੰਗਾ ਲੱਗਦਾ ਹੈ, ਇਸ ਤੋਂ ਕੁਝ ਮਿਲ ਸਕਦਾ ਹੈ। ਅਗਲੇ ਦਾ ਜ਼ਿਕਰ ਬਾਰ-ਬਾਰ ਕਰਦੇ ਹਾਂ ਤੇ ਚੰਗਾ ਲੱਗਦਾ ਹੈ, ਕਿਸੇ ਵਕਤ ਕੰਮ ਆ ਸਕਦਾ ਹੈ, ਬਸ ਇਸ ਕਰਕੇ, ਹੋਰ ਕੋਈ ਮਤਲਬ ਨਹੀਂ, ਕੋਈ ਮਤਲਬ ਨਹੀਂ। ਮੈਂ ਫਿਰ ਅਰਜ਼ ਕਰਾਂ, ਇਸ ਤਰ੍ਹਾਂ ਦਾ ਸੰਬੰਧ ਕੋਈ ਪਤੀ ਪਤਨੀ ਨਾਲ ਜੋੜ ਸਕਦਾ ਹੈ, ਪਤਨੀ ਪਤੀ ਨਾਲ ਜੋੜ ਸਕਦਾ ਹੈ, ਭਰਾ ਭਰਾ ਨਾਲ ਜੋੜ ਸਕਦਾ ਹੈ, ਪੁੱਤਰ ਪਿਓ ਨਾਲ ਜੋੜ ਸਕਦਾ ਹੈ, ਪਿਓ ਪੁੱਤਰ ਨਾਲ ਜੋੜ ਸਕਦਾ ਹੈ, ਮਿੱਤਰ ਮਿੱਤਰ ਨਾਲ ਜੋੜ ਸਕਦਾ ਹੈ, ਸਿੱਖ ਗੁਰੂ ਨਾਲ ਜੋੜ ਸਕਦਾ ਹੈ, ਸਿੱਖ ਪ੍ਰਭੂ ਨਾਲ ਜੋੜ ਸਕਦਾ ਹੈ। ਆਪਣੇ ਲੋਭ ਕੋ ਕੀਨੋ, ਕੁਝ ਆਪਣੀਆਂ ਹੀ ਲੋੜਾਂ ਨੇ, ਇਧਰੋਂ ਉਧਰੋਂ ਤੇ ਨਹੀਂ ਪੂਰੀਆਂ ਹੋਈਆਂ, ਸ਼ਾਇਦ ਗੁਰੂ ਤੂੰ ਪੂਰੀਆਂ ਕਰ ਦੇ।
ਧੰਨ ਗੁਰੂ ਨਾਨਕ, ਸੱਚਾ ਸਤਿਗੁਰ।
ਤੇਰੇ ਪਿੱਛੇ ਇਸ ਵਾਸਤੇ ਚੱਲਦੇ ਆਂ, ਕੋਈ ਟੁੱਕਰ ਸੱਟ ਦੇਂਗਾ, ਕੋਈ ਦਾਣੇ ਸੁੱਟ ਦੇਂਗਾ, ਇਸ ਕਰਕੇ ਉਂਝ ਕੋਈ ਮਤਲਬ ਨਹੀਂ, ਉਂਝ ਕੋਈ ਮਤਲਬ। ਇਹ ਸਭ ਤੋਂ ਨੀਵਾਂ ਰਿਸ਼ਤਾ ਹੈ ਔਰ ਇਹ ਸੰਬੰਧ ਮਨੁੱਖ ਨੂੰ ਕੂਕਰ ਬਣਾ ਦਿੰਦਾ ਹੈ, ਕੁੱਤਾ ਬਣਾ ਦਿੰਦਾ ਹੈ।
ਮਨੁੱਖ ਕੂਕਰ ਦੀ ਤਰ੍ਹਾਂ ਜੀਂਦਾ। ਦੂਸਰਾ, ਆਪਣੇ ਲੋਭ ਕੋ ਕੀਨੋ ਮੀਤ। ਗੁਰੂ, ਕੋਈ ਮਤਲਬ ਨਹੀਂ ਤੇਰੇ ਨਾਲ। ਹੋਵੇਂਗਾ ਤੂੰ ਗਿਆਨੀ, ਹੋਵੇਂਗਾ ਤੂੰ ਸਰਬ ਕਲਾ ਸਮਰੱਥ, ਇਹਦੇ ਨਾਲ ਸਾਡਾ ਮਤਲਬ ਨਹੀਂ। ਸਾਡਾ ਤੇ ਮਤਲਬ ਤੂੰ ਸਾਡੀ ਲੋੜ ਪੂਰੀ ਕਰ ਤੇ ਚੰਗਾ, ਨਹੀਂ ਤੇ ਕੁਝ ਵੀ ਨਹੀਂ, ਨਹੀਂ ਤੇ ਕੁਝ ਨਹੀਂ। ਆਪਣੇ ਲੋਭ ਕੋ ਕੀਨੋ। ਇਹ ਸੰਬੰਧ ਸਭ ਤੋਂ ਨੀਵਾਂ ਸੰਬੰਧ। ਮਨੁੱਖਾਂ ਨਾਲ ਜੋੜਿਆ ਜਾ ਸਕਦਾ ਹੈ, ਪਰਿਵਾਰ ਨਾਲ ਜੋੜਿਆ ਜਾ ਸਕਦਾ ਹੈ, ਨਿਰੰਕਾਰ ਨਾਲ ਜੋੜਿਆ ਜਾ ਸਕਦਾ। ਇਹ ਸੰਬੰਧ ਕੂਕਰ ਸੰਬੰਧ, ਜੋ ਕੁੱਤਾ ਦੂਜੇ ਨਾਲ ਜੋੜਦਾ ਹੈ। ਬੋਟੀਆਂ ਸੁੱਟੀਆਂ ਜਾ ਰਹੀਆਂ ਨੇ, ਪਿੱਛੇ ਆ ਰਿਹਾ ਹੈ। ਰੋਟੀ ਦੇ ਟੁੱਕਰ ਸੁੱਟੇ ਜਾ ਰਹੇ ਨੇ, ਪਿੱਛੇ ਆ ਰਿਹਾ ਹੈ। ਇਹ ਜਿਹੜਾ ਪਿੱਛੇ ਆ ਰਿਹਾ, ਉਹਨਾਂ ਟੁੱਕਰਾਂ ਦੀ ਖਾਤਰ, ਤੇਰੇ ਪਿੱਛੇ ਨਹੀਂ ਆ।
ਵਾਹਿਗੁਰੂ। ਸੱਚਾ ਸਤਿਗੁਰ।
ਇਹ ਜੋ ਗੁਰਦੁਆਰੇ ਆ ਰਿਹਾ ਹੈ, ਗੁਰੂ ਕੋਈ ਤੂੰ ਖੇਡ ਬਣਾ ਦੇਂਗਾ? ਹੋਰ ਤੇ ਕਿਧਰਿਓਂ ਕੰਮ ਸਿਰੇ ਚੜ੍ਹਿਆ ਨਹੀਂ, ਤੂੰ ਚਾੜ੍ਹ ਦੇਂਗਾ? ਇਸ ਕਰਕੇ ਆਇਆ, ਹੋਰ ਕੋਈ ਮਤਲਬ ਨਹੀਂ, ਹੋਰ ਕੋਈ ਮਤਲਬ ਨਹੀਂ। ਆਪਣੇ ਲੋਭ ਕੋ ਕੀਨੋ ਮੀਤ। ਇਹ ਮਨੁੱਖ ਨੂੰ ਮਨੁੱਖ ਵੀ ਨਹੀਂ ਬਣਨ ਦਿੰਦਾ। ਮਨੁੱਖ ਇੱਥੇ ਜੀਵਦਾ ਹੈ ਪਸ਼ੂਆਂ ਦੀ ਤਰ੍ਹਾਂ, ਪਸ਼ੂਆਂ ਦੀ।
ਵਾਹਿਗੁਰੂ।
ਲੋੜ ਦੀ ਪੂਰਤੀ ਉਸ ਕੋਲ ਹੋ ਗਈ ਤਾਂ ਵੀ ਸੰਬੰਧ ਟੁੱਟ ਜਾਏਗਾ, ਤੇ ਜੇ ਨਾ ਹੋਈ ਤਾਂ ਵੀ ਟੁੱਟ ਜਾਏਗਾ, ਕਿਉਂਕਿ ਰਿਸ਼ਤਾ ਹੀ ਲੋੜ ਦਾ ਸੀ, ਗੱਲ ਹੀ ਸੰਬੰਧ ਹੀ ਲੋੜ ਦਾ ਸੀ। ਗਹਿਰਾਈ ਨਾਲ ਲੈਣਾ। ਦੂਸਰਾ, ਤੂੰ ਉਂਝ ਹੀ ਮੈਨੂੰ ਚੰਗਾ ਲੱਗਦਾ, ਕੋਈ ਲੋੜ ਨਹੀਂ, ਤੇਰਾ ਹੋਣਾ ਹੀ ਕਾਫੀ ਹੈ, ਹੋਰ ਤੇਥੋਂ ਕੁਝ ਨਹੀਂ ਚਾਹੀਦਾ। ਤੂੰ ਹੀ ਸਾਹਮਣੇ ਆਵੇਂ, ਇਹੀ ਕਾਫੀ ਹੈ। ਤੇਰਾ ਹੋਣਾ ਹੀ ਮਹਾਨ ਹੈ।
ਵਾਹਿਗੁਰੂ, ਵਾਹਿਗੁਰੂ।
ਕੁਝ ਵੀ ਨਹੀਂ ਚਾਹੀਦਾ, ਤੂੰ ਉਂਝ ਹੀ ਪਿਆਰਾ ਲੱਗਦਾ। ਇਹ ਪਿਆਰ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦਿੰਦਾ ਹੈ, ਇਨਸਾਨੀਅਤ ਨੂੰ ਜਨਮ ਦਿੰਦਾ ਹੈ।
ਵਾਹਿਗੁਰੂ, ਧੰਨ ਗੁਰੂ ਨਾਨਕ, ਸੱਚਾ ਸਤਿਗੁਰ।
ਕੁੱਤੇ ਦਾ ਸੰਬੰਧ ਤੇ ਲੈਣ ਦਾ ਸੰਬੰਧ ਹੈ। ਇਹ ਜਿਹੜਾ ਸੰਬੰਧ ਹੈ, ਇਹ ਜਿਹੜਾ ਪਿਆਰ ਦਾ ਸੰਬੰਧ ਹੈ, ਇਹ ਦੇਣ ਦਾ ਸੰਬੰਧ ਹੈ, ਕੁਰਬਾਨ ਹੋਣ ਦਾ ਸੰਬੰਧ ਹੈ, ਨਿਛਾਵਰ ਹੋਣ ਦਾ ਸੰਬੰਧ ਹੈ। ਤੂੰ ਉਂਝ ਹੀ ਚੰਗਾ ਲੱਗਦਾ, ਤੇਰਾ ਹੋਣਾ ਉਂਝ ਹੀ ਚੰਗਾ ਹੈ, ਤੇਰੇ ਕੋਲ ਬੈਠਣਾ ਚੰਗਾ ਲੱਗਦਾ ਹੈ, ਤੈਨੂੰ ਸੁਣਨਾ ਚੰਗਾ ਲੱਗਦਾ ਹੈ। ਕੁਝ ਵੀ ਨਹੀਂ ਚਾਹੀਦਾ, ਹੋਰ ਕੁਝ ਵੀ ਨਹੀਂ ਚਾਹੀਦਾ।
ਇਹ ਪਿਆਰ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦਿੰਦਾ ਹੈ, ਜਿਹਨੂੰ ਕਹਿੰਦੇ ਨੇ ਇਨਸਾਨੀਅਤ ਨੂੰ ਜਨਮ ਦਿੰਦਾ ਹੈ। ਇੱਕ ਦਫਾ ਮੈਂ ਫਿਰ ਦੁਹਰਾ ਦਿਆਂ ਤਾਂ ਕਿ ਮਜ਼ਮੂਨ ਪੂਰਾ ਪਕੜ ਦੇ ਚ ਆਵੇ। ਮਨੁੱਖ ਦੇ ਅੰਦਰ ਚਾਰ ਤਰ੍ਹਾਂ ਦੀਆਂ ਸੰਭਾਵਨਾਵਾਂ ਛੁਪੀਆਂ ਹੋਈਆਂ। ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ, ਖੁਦਾ ਦੀ ਤਰ੍ਹਾਂ ਜੀ ਸਕਦਾ ਹੈ, ਪਰਮਾਤਮਾ ਦੀ ਤਰ੍ਹਾਂ ਜੀ ਸਕਦਾ ਹੈ। ਖੁਦਾ ਦੀ ਤਰ੍ਹਾਂ ਜੀਵਨ ਦਾ ਅਵਸਰ ਮਿਲਿਆ ਹੋਵੇ ਤੇ ਸ਼ੈਤਾਨ ਦੀ ਤਰ੍ਹਾਂ ਜੀਵੇ। ਪਰਮਾਤਮਾ ਦੀ ਤਰ੍ਹਾਂ ਜੀਵਨ ਦਾ ਅਵਸਰ ਮਿਲਿਆ ਹੋਵੇ ਤੇ ਪਸ਼ੂ ਦੀ ਤਰ੍ਹਾਂ ਜੀਵੇ। ਬੜੀ ਵੱਡੀ ਬਦਕਿਸਮਤੀ, ਬਹੁਤ ਵੱਡੀ ਬਦਕਿਸਮਤੀ।
ਵਾਹਿਗੁਰੂ, ਧੰਨ ਗੁਰੂ ਨਾਨਕ ਸੱਚਾ ਸਤਿਗੁਰ।
ਬਹੁਤ ਮਾੜਾ ਭਾਗ ਹੈ। ਅਵਸਰ ਮਿਲਿਆ ਸੀ ਪਰਮਾਤਮਾ ਦੀ ਤਰ੍ਹਾਂ ਜੀਣ ਦਾ, ਜੀ ਰਿਹਾ ਹੈ ਪਸ਼ੂ ਦੀ ਤਰ੍ਹਾਂ। ਮੌਕਾ ਮਿਲਿਆ ਸੀ ਖੁਦਾ ਦੀ ਤਰ੍ਹਾਂ ਜੀਣ ਦਾ, ਸ਼ੈਤਾਨ ਦੀ ਤਰ੍ਹਾਂ ਜੀ ਰਿਹਾ। ਇਹ ਗਿਣਤੀ ਬਹੁਤ ਜ਼ਿਆਦਾ ਹੈ ਸਾਰੀ ਦੁਨੀਆ 'ਚ। ਜੰਗਲਾਂ ਦੇ ਵਿੱਚ ਤੇ ਪਸ਼ੂ ਹਨ, ਸ਼ਹਿਰਾਂ ਦੇ ਵਿੱਚ ਵੀ ਪਸ਼ੂ ਨੇ। ਜੰਗਲਾਂ ਦੇ ਵਿੱਚ ਚਾਰ ਪੈਰਾਂ ਵਾਲੇ ਪਸ਼ੂ ਨੇ, ਸ਼ਹਿਰਾਂ ਦੇ ਵਿੱਚ ਦੋ ਪੈਰਾਂ ਵਾਲੇ ਪਸ਼ੂ।
ਵਾਹਿਗੁਰੂ।
ਜੰਗਲਾਂ ਦੇ ਪਸ਼ੂ ਇਤਨੇ ਖਤਰਨਾਕ ਨਹੀਂ। ਕਹਿੰਦੇ ਨੇ ਇੱਕੋ ਹੀ ਸਮੇਂ 'ਚ ਇੱਕ ਕੋਬਰਾ ਫਨੀਅਰ ਨਾਗ ਵੱਧ ਤੋਂ ਵੱਧ ਚਾਰ ਬੰਦਿਆਂ ਨੂੰ ਡੰਗ ਮਾਰ ਸਕਦਾ ਹੈ, ਜ਼ਹਿਰ ਖਤਮ ਹੋ ਜਾਂਦੀ, ਜ਼ਹਿਰ ਖਤਮ ਹੋ ਜਾਂਦੀ। ਇੱਕੋ ਹੀ ਸਮੇਂ ਸ਼ੇਰ ਇੱਕ ਦੋ ਬੰਦਿਆਂ ਨੂੰ ਮਾਰੇਗਾ, ਖਾ ਜਾਏਗਾ, ਭਰ ਜਾਂਦਾ ਪੇਟ, ਸੌ ਜਾਂਦਾ। 2.5 ਕਰੋੜ ਬੰਦਿਆਂ ਦਾ ਕਾਤਲ ਸੀ ਹਿਟਲਰ, ਤ੍ਰਿਪਤੀ ਫਿਰ ਵੀ ਨਹੀਂ।
ਵਾਹਿਗੁਰੂ, ਵਾਹਿਗੁਰੂ।
3 ਕਰੋੜ ਬੰਦੇ ਮਾਰੇ ਮਾਓ ਸੇ ਤੁੰਗ ਨੇ ਚਾਈਨਾ 'ਚ, 3 ਕਰੋੜ ਨੂੰ ਉਜਾੜਿਆ, ਤ੍ਰਿਪਤੀ ਫਿਰ ਵੀ ਨਾ ਉਸ ਦੀ। ਔਰੰਗਜ਼ੇਬ ਨੇ ਤੇ 14 ਸੂਫੀ ਫਕੀਰ ਮਾਰੇ, ਆਪਣੇ ਤਿੰਨ ਭਰਾ ਮਾਰੇ, ਪਿਓ ਨੂੰ ਵੀ ਜੇਲ੍ਹ ਵਿੱਚ ਤੜਪਾ ਤੜਪਾ ਕੇ ਮਾਰਿਆ। ਵੱਡੀ ਭੈਣ ਜਹਾਂ ਆਰਾ ਜਦ ਉਹ ਦਾਰੇ ਦਾ ਪੱਖ ਲੈਣ ਵਾਸਤੇ ਆਈ ਤੇ ਪਿਓ ਨੂੰ ਕਹਿਣ ਲੱਗੀ, ਸ਼ਾਹਜਹਾਂ ਨੂੰ, ਤਖਤ ਦਾਰੇ ਨੂੰ ਦੇਣਾ ਹੈ। ਸੂਫੀ ਸੰਤ ਸਰਮਦ ਨੇ ਵੀ ਦੁਆ ਕੀਤੀ ਦਾਰੇ ਦੇ ਹੱਕ ਵਿੱਚ। 14 ਸੂਫੀ ਫਕੀਰ ਕਤਲ ਕਰ ਦਿੱਤੇ, ਦਾਰੇ ਦੇ ਹੱਕ ਵਿੱਚ ਤੂੰ ਦੁਆ ਕੀਤੀ। ਇੰਨਾ ਹੀ ਕਸੂਰ, ਇੰਨਾ ਹੀ ਕਸੂਰ। ਕਿਤਨੀ ਮਖਲੂਕ ਮਾਰੀ।
ਵਾਹਿਗੁਰੂ।
ਕਿਤਨੀ ਫੌਜਾਂ ਜੋ ਸਾਥ ਨਹੀਂ ਦਿੰਦੀਆਂ ਸਨ, ਤਾਕਤ ਵਿੱਚ ਆਉਂਦਿਆਂ ਖਤਮ ਕੀਤੀਆਂ, ਮਾਰੀਆਂ, ਮੌਤ ਦੇ ਘਾਟ ਉਤਾਰੀਆਂ। ਕੋਈ ਪਸ਼ੂ ਇਤਨਾ ਖਤਰਨਾਕ ਨਹੀਂ। ਮਨੁੱਖ ਜੈਸੇ ਜੈਸੇ ਖਤਰਨਾਕ ਹੁੰਦਾ ਗਿਆ, ਹਥਿਆਰ ਵੀ ਖਤਰਨਾਕ ਹੁੰਦੇ ਗਏ। ਜ਼ਰਾ ਸਾਦਾ ਸੀ, ਸਰਲ ਸੀ, ਲੜ ਪੈਂਦਾ ਸੀ, ਬਸ ਨਾਖੂਨ ਹੀ ਕਾਫੀ ਨੇ ਜਾਂ ਦੰਦਾਂ ਨਾਲ ਕੱਟ ਲੈਂਦਾ ਸੀ। ਐਨਾ ਹੀ ਹੈ, ਇਹੀ ਸ਼ਸਤਰ ਸੀ।
ਵਾਹਿਗੁਰੂ, ਵਾਹਿਗੁਰੂ।
ਨਾਖੂਨ ਤੇ ਦੰਦ, ਹੋਰ ਕੁਝ ਵੀ ਨਹੀਂ। ਪਰ ਪਸ਼ੂਆਂ ਦੇ ਸਾਹਮਣੇ ਇਹਦੇ ਦੰਦ ਕਮਜ਼ੋਰ ਸਨ, ਇਹਦੇ ਨਾਖੂਨ ਵੀ ਕਮਜ਼ੋਰ ਸਨ, ਉਧਰ ਪੰਜੇ ਬੜੇ ਮਜ਼ਬੂਤ ਸਨ। ਤੋ ਲਾਠੀ ਆ ਗਈ ਹੱਥ 'ਚ।
ਵਾਹਿਗੁਰੂ, ਧੰਨ ਗੁਰੂ ਨਾਨਕ, ਸੱਚਾ ਸਤਿਗੁਰ।
ਫਿਰ ਲਾਠੀ ਦੇ ਨਾਲ ਲੋਹੇ ਦੀ ਨੋਕ ਜੁੜ ਗਈ, ਬਰਛਾ, ਫਿਰ ਤਲਵਾਰ, ਫਿਰ ਬੰਦੂਕ। ਜੈਸੇ ਜੈਸੇ ਮਨੁੱਖ ਖਤਰਨਾਕ ਹੁੰਦਾ ਗਿਆ, ਹਥਿਆਰ ਖਤਰਨਾਕ ਹੁੰਦੇ ਗਏ, ਫਿਰ ਤੋਪ, ਫਿਰ ਟੈਂਕ। ਅੱਜ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਿਆ। ਇੱਥੋਂ ਹੀ ਪਤਾ ਚੱਲਦਾ ਹੈ, ਇਹ ਬੰਬ ਸੱਪਾਂ ਵਾਸਤੇ ਬਣਾਏ ਨੇ, ਇਹ ਬੰਬ ਸ਼ੇਰਾਂ ਤੇ ਚੀਤਿਆਂ ਵਾਸਤੇ ਬਣਾਏ ਨੇ, ਉਹ ਤੇ ਵਿਚਾਰੇ ਇੱਕ ਲਾਠੀ ਨਾਲ ਹੀ ਕਾਬੂ ਹੋ ਜਾਣ। ਮਨੁੱਖਾਂ ਵਾਸਤੇ, ਕਿਉਂਕਿ ਮਨੁੱਖ ਬਹੁਤ ਖਤਰਨਾਕ ਹੋ ਗਿਆ, ਬਹੁਤ ਖਤਰਨਾਕ ਹੋ ਗਿਆ। ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ। ਖੁਦਾ ਹੋਣ ਦੀ ਸੰਭਾਵਨਾ ਮਨੁੱਖ ਦੇ ਅੰਦਰ ਛੁਪੀ ਹੋਈ ਹੈ, ਸ਼ੈਤਾਨ ਹੋਣ ਦੀ ਤਰ੍ਹਾਂ ਜੀ ਰਿਹਾ, ਸ਼ੈਤਾਨ ਦੀ ਤਰ੍ਹਾਂ ਜੀ ਰਿਹਾ। ਬਹੁਤੀ ਮਨੁੱਖਤਾ ਮਨੁੱਖ ਵੀ ਨਹੀਂ ਹੈ, ਸ਼ੈਤਾਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਵੀ ਕਹਿਣਾ ਪਿਆ, ਕਰਤੂਤ ਪਸੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ।
ਵਾਹਿਗੁਰੂ, ਵਾਹਿਗੁਰੂ।
ਦਿਖਾਈ ਦਿੰਦਾ ਹੈ ਮਨੁੱਖ, ਜੀ ਰਿਹਾ ਹੈ ਪਸ਼ੂ ਦੀ। ਕਿਧਰੇ ਸੰਬੰਧ ਵੀ ਜੋੜਦਾ ਹੈ, ਆਪਣੇ ਲੋਭ ਕੋ ਕੀਨੋ ਮੀਤ। ਕੁਝ ਆਪਣੀ ਵਾਸ਼ਨਾ ਦੀ ਪੂਰਤੀ ਹੋ ਜਾਂਦੀ ਹੈ, ਪਤੀ ਚੰਗਾ ਲੱਗਦਾ ਹੈ, ਪਤਨੀ ਚੰਗੀ ਲੱਗਦੀ ਹੈ।
ਧੰਨ ਗੁਰੂ ਨਾਨਕ, ਸੱਚਾ ਸਤਿਗੁਰ।
ਕੁਝ ਆਪਣੀ ਲੋੜਾਂ ਦੀ ਪੂਰਤੀ ਹੋ ਜਾਂਦੀ ਹੈ, ਪੁੱਤਰ ਚੰਗਾ ਲੱਗਦਾ ਹੈ, ਮਿੱਤਰ ਚੰਗਾ ਲੱਗਦਾ ਹੈ, ਭਰਾ ਚੰਗਾ ਲੱਗਦਾ ਹੈ, ਮਾਂ ਬਾਪ ਚੰਗੇ ਲੱਗਦੇ। ਆਪਣੇ ਲੋਭ ਕੋ ਕੀਨੋ, ਉਂਝ ਕੋਈ ਮਤਲਬ ਨਹੀਂ, ਕੋਈ ਮਤਲਬ। ਦੂਸਰਾ ਸੰਬੰਧ, ਮਨੁੱਖਾਂ ਦਾ ਸੰਬੰਧ, ਤੂੰ ਉਂਝ ਹੀ ਮੈਨੂੰ ਚੰਗਾ ਲੱਗਦਾ ਹੈ, ਤੇਰਾ ਹੋਣਾ ਹੀ ਕਾਫੀ ਹੈ। ਤੇਰੇ ਕੋਲ ਬੈਠਦਾ ਤੇ ਸਕੂਨ ਮਿਲਦਾ ਹੈ, ਤੈਨੂੰ ਦੇਖਦਾ ਤੇ ਸ਼ਾਂਤੀ ਮਿਲਦੀ ਹੈ, ਤੇਰਾ ਹੋਣਾ ਆਨੰਦਮਈ ਹੈ, ਤੂੰ ਉਂਝ ਵੀ ਚੰਗਾ ਲੱਗਦਾ ਹੈ, ਤੇਰੇ ਤੋਂ ਸਦਕੇ, ਤੇਰੇ ਤੋਂ ਕੁਰਬਾਨ।
ਵਾਹਿਗੁਰੂ।
ਇੱਥੇ ਕੁਝ ਦੇਣ ਦੀ ਭਾਵਨਾ, ਇਹਨੂੰ ਕੁਝ ਦੇਣਾ ਹੈ, ਕੁਰਬਾਨ ਹੋਣਾ ਹੈ, ਫਿਦਾ ਹੋਣਾ ਹੈ, ਸਦਕੇ ਹੋਣਾ ਹੈ। ਇਹ ਸੰਬੰਧ ਮਨੁੱਖ ਪਰਿਵਾਰ ਨਾਲ ਜੋੜ ਸਕਦਾ ਹੈ, ਨਿਰੰਕਾਰ ਨਾਲ ਜੋੜ ਸਕਦਾ ਹੈ।
ਜਿੱਥੇ ਪਹਿਲਾ ਸੰਬੰਧ ਮਨੁੱਖ ਨੂੰ ਪਸ਼ੂ ਬਣਾ ਦਿੰਦਾ ਹੈ, ਇਹ ਸੰਬੰਧ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦਿੰਦਾ ਹੈ, ਇਨਸਾਨੀਅਤ ਨੂੰ ਜਨਮ ਦਿੰਦਾ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਇਨਸਾਨ ਰਾ ਇਨਸਾਨੀਅਤ ਲਾਜ਼ਮ ਅਸਤ।
ਵਾਹਿਗੁਰੂ, ਵਾਹਿਗੁਰੂ।
ਮਨੁੱਖ ਦੇ ਅੰਦਰ ਮਨੁੱਖਤਾ ਲਾਜ਼ਮੀ ਚਾਹੀਦੀ ਹੈ। ਇਨਸਾਨ ਰਾ ਇਨਸਾਨੀਅਤ ਲਾਜ਼ਮ ਅਸਤ, ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ। ਚੰਦਨ ਨੂੰ ਅਰਬੀ ਦੇ ਵਿੱਚ ਊਦ ਕਹਿੰਦੇ।
ਵਾਹਿਗੁਰੂ, ਧੰਨ ਗੁਰੂ ਨਾਨਕ, ਸੱਚਾ ਸਤਿਗੁਰ।
ਅਗਰ ਸੁਗੰਧੀ ਹੀ ਨਹੀਂ ਹੈ।
ਹਾਂਜੀ, ਇਹ ਸੀ ਜੀ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਉਹਨਾਂ ਦੀ ਕਥਾ ਕਿ ਮਨੁੱਖ ਹਰ ਵਕਤ ਡਰਿਆ ਡਰਿਆ ਕਿਉਂ ਰਹਿੰਦਾ ਹੈ। ਉਹਦੇ ਡਰ ਦਾ ਕਾਰਨ ਤੁਸੀਂ ਸੁਣ ਲਿਆ ਹੈ। ਤੇ ਡਰ ਦਾ ਕਾਰਨ ਇਹੀ ਆ ਕਿ ਮਨੁੱਖ ਜਿਹੜਾ ਆ ਉਹ ਪਰਮਾਤਮਾ ਨੂੰ ਛੱਡ ਕੇ, ਮੂਲ ਨੂੰ ਛੱਡ ਕੇ ਤੇ ਮਾਇਆ ਨਾਲ ਜੁੜ ਗਿਆ ਹੈ, ਸਰੀਰ ਨਾਲ ਜੁੜ ਗਿਆ ਹੈ। ਤੇ ਜਦੋਂ ਮਾਇਆ ਨਾਲ ਜੁੜੂਗਾ ਤੇ ਫਿਰ ਨਫੇ ਨੁਕਸਾਨ ਦਾ ਡਰ, ਜਾਨੀ ਮਾਲੀ ਨੁਕਸਾਨ ਦਾ ਡਰ ਹਰ ਵਕਤ ਬੰਦੇ ਨੂੰ ਸਤਾਉਂਦਾ ਹੈ ਕਿ ਕਿਤੇ ਜੋ ਮੈਂ ਚਾਹੁੰਦਾ ਆ ਉਹ ਐਸਾ ਨਾ ਹੋਵੇ ਕਿ ਨਾ ਹੋਵੇ, ਤੇ ਜੋ ਮੈਂ ਨਹੀਂ ਚਾਹੁੰਦਾ ਐਸਾ ਨਾ ਹੋਵੇ ਕਿ ਕਿਤੇ ਹੋ ਜਾਵੇ। ਬਸ ਇਹੀ ਡਰ ਹੈ। ਤੇ ਮਹਾਰਾਜ ਕਹਿੰਦੇ ਨੇ, ਚਿੰਤਾ ਤਾ ਕੀ ਕੀਜੀਏ ਜੋ ਅਣਹੋਣੀ ਹੋਏ। ਚਿੰਤਾ ਤਾਂ ਕਰ ਜੇ ਤੇਰੇ ਚਿੰਤਾ ਕਰਨ ਨਾਲ ਕੁਝ ਅਣਹੋਣੀ ਹੋਣ ਤੋਂ ਟਲਣਾ ਹੋਵੇ। ਜੇ ਅਣਹੋਣੀ ਹੁੰਦੀ ਆ ਤਾਂ ਮਹਾਰਾਜ ਕਹਿੰਦੇ ਉਹਦੇ ਲਈ ਹੀਲੇ ਕਰ ਕਿ ਉਹ ਨਾ ਹੋਵੇ, ਜੇ ਤੂੰ ਚਾਹੁੰਦਾ ਹੈ ਕਿ ਉਹ ਨਾ ਹੋਵੇ। ਕਿਉਂਕਿ ਆਪਣਾ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਆਪਣੇ ਕਾਰਜ ਚਾਹੇ ਉਹ ਧਰਮ ਦੇ ਹੋਣ, ਚਾਹੇ ਸੰਸਾਰ ਸਮਾਜ ਦੇ ਹੋਣ, ਬੰਦੇ ਨੂੰ ਆਪ ਸਵਾਰਨੇ ਪੈਂਦੇ ਨੇ। ਅਰਦਾਸ ਤਾਂ ਹਮੇਸ਼ਾ ਪਰਮੇਸ਼ਰ ਅਗਾੜੀ ਇਹੀ ਕੀਤੀ ਜਾਂਦੀ ਹੈ ਕਿ ਤੂੰ ਸਹਾਈ ਹੋਵੀਂ, ਪਰ ਜਿੰਨੀ ਦੇਰ ਤੱਕ ਬੰਦਾ ਆਪਣੇ ਕਾਰਜ ਵਾਸਤੇ ਆਪ ਉਦਮ ਨਹੀਂ ਕਰਦਾ, ਤਾਂ ਪਰਮੇਸ਼ਰ ਅਗਾੜੀ ਕੀਤੀਆਂ ਅਰਦਾਸਾਂ ਵਿਅਰਥ ਹੋ ਜਾਂਦੀਆਂ ਨੇ। ਇਸ ਲਈ ਡਰ ਭੈ ਓਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਬੰਦਾ ਮਾਇਆ ਨਾਲ ਜੁੜਿਆ ਹੋਇਆ ਹੈ। ਜਿਸ ਦਿਨ ਉਹ ਮਾਇਆ ਨੂੰ ਸਮਝ ਜਾਂਦਾ ਹੈ, ਫਿਰ ਉਹਦੇ ਤੋਂ ਡਰ ਖਤਮ ਹੋ ਜਾਂਦਾ ਹੈ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।